ਦੀ ਸੰਗਤ ਆਏ ਹੋ, ਮੇਰੀ ਬੇਨਤੀ ਥੋੜੀ ਧਿਆਨ ਨਾਲ ਸੁਣ ਲਓ। ਇੱਥੇ ਇਸ ਦਿਨ ਆਉਣ ਦਾ ਮਤਲਬ ਕੀ ਹੈ? ਸਭ ਤੋਂ ਪਹਿਲਾ ਮਤਲਬ ਹੈ ਕਿ ਉਹ ਜਿਹੜੇ 40 ਮੁਕਤੇ ਔਰ ਉਸ ਵੇਲੇ ਦੇ ਉਹ ਸ਼ਹੀਦ ਤੇ ਗੁਰੂ ਗੋਬਿੰਦ ਸਿੰਘ ਇਸ ਧਰਤੀ ਤੇ ਜਦੋਂ ਆ ਕੇ ਬਿਰਾਜਮਾਨ ਹੋਏ ਸੀ, ਉਸ ਸਮੇਂ ਨੂੰ ਆਪਾਂ ਸਿਰ ਝੁਕਾ ਕੇ ਸ਼ਰਧਾ ਭੇਟ ਕਰਨ ਆਉਂਦੇ ਆ। ਇਸ ਕਰਕੇ ਆਪਣਾ ਜਿਹੜਾ ਇੱਥੇ ਆਉਣ ਦਾ ਮਤਲਬ ਹੈ, ਉਹ ਉਸ ਜ਼ੁਲਮ ਦੇ ਖਿਲਾਫ ਟੱਕਰ ਦੇ ਵਿੱਚ ਜਿਹੜੀ ਆਖਰੀ ਲੜਾਈ ਜਿੱਤੀ ਗੁਰੂ ਜੀ ਨੇ, ਉਹ ਮੁਕਤਿਆਂ ਦੀ ਜੋ ਸ਼ਹਾਦਤ ਹੈ ਉਹਨੂੰ ਸ਼ਰਧਾ ਭੇਟ ਕਰਦੇ ਆ। ਇਸ ਕਰਕੇ ਉਹਨਾਂ ਨੂੰ ਸ਼ਰਧਾ ਭੇਟ ਕਰਕੇ ਮੈਂ ਸਾਰੀ ਸੰਗਤ ਨੂੰ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੂਸਰੀ ਬੇਨਤੀ ਆ ਮੇਰੀ ਸੁਣ ਲਓ। ਇੰਨਾ ਵੱਡਾ ਇਕੱਠ, ਮੈਂ ਤੁਹਾਨੂੰ ਵਧਾਈ ਦਿੰਦਾ, ਤੁਹਾਨੂੰ ਸੰਗਤ ਨੂੰ ਵੀ ਤੇ ਪ੍ਰਬੰਧਕਾਂ ਨੂੰ ਵੀ, ਕਿ ਧੰਨ ਹੈ ਉਹ ਮੁਕਤਿਆਂ ਨੂੰ ਏਡੀ ਵੱਡੀ ਸੰਗਤ ਆ ਕੇ ਅੱਜ ਸ਼ਰਧਾ ਭੇਟ ਕਰ ਰਹੀ ਹੈ। ਦੂਸਰੀ ਉਹਦਾ ਮਤਲਬ ਕੀ ਹੈ? ਜੇ ਤੁਸੀਂ ਐ ਖਿੰਡ ਕੇ ਤੁਰ ਜਾਓਗੇ ਨਾ, ਫਿਰ ਆਏ ਬੇਕਾਰ ਹੋ, ਇਹ ਵੀ ਮੈਥੋਂ ਸਮਝ ਲਓ। ਰਿਜ਼ਲਟ ਇਹ ਹੈ, ਆਖਰ ਤੱਕ ਗੱਲ ਸੁਣ ਕੇ ਜਾਓਗੇ। ਜੇ ਆਖਰੀ ਗੱਲ ਨਹੀਂ ਸੁਣੋਗੇ ਤੇ ਪਹਿਲਾ ਰਿਜ਼ਲਟ ਜ਼ੀਰੋ ਹੋ ਜਾਏਗਾ। ਇਹ ਕਾਨਫਰੰਸਾਂ ਦੇ ਮਤਲਬ ਹੁੰਦੇ ਨੇ। ਸੋ ਹੁਣ ਮੇਰੀ ਗੱਲ ਸੁਣੋ, ਮੈਂ ਲੰਬੀ ਗੱਲ ਨਹੀਂ ਕਰਨੀ। ਮੈਥੋਂ ਪਹਿਲਾਂ ਅੱਡ ਅੱਡ ਬੁਲਾਰਿਆਂ ਨੇ ਬਹੁਤ ਸੋਹਣੇ ਢੰਗ ਨਾਲ ਵੱਖਰੇ ਵੱਖਰੇ ਸਬਜੈਕਟਾਂ ਤੇ ਗੱਲ ਕੀਤੀ ਹੈ। ਮੈਂ ਉਹ ਸਾਰੀਆਂ ਗੱਲਾਂ ਨੂੰ ਕਿਤੇ ਵੀ ਦੁਹਰਾਵਾਂਗਾ ਨਹੀਂ। ਮੈਂ ਸਿਰਫ ਤੁਹਾਨੂੰ ਸਿੱਧੀ ਬੇਨਤੀ ਕਰਨੀ ਚਾਹੁੰਦਾ ਕਿ ਆਓ ਅੱਜ ਆਪਾਂ ਜੋ ਪੰਜਾਬ ਦੀ ਲੜਾਈ ਹੈ, ਪਹਿਲਾਂ ਤਾਂ ਮੈਂ ਇਸ ਸਟੇਜ ਤੋਂ ਤੁਹਾਡੀ ਸੰਗਤ ਦੀ ਹਾਜ਼ਰੀ 'ਚ ਗੁਰੂ ਪਾਸ ਤੇ ਬੇਨਤੀ ਕਰਦਾ ਹੋਇਆ ਤੇ ਸਾਰੇ ਪੰਜਾਬੀਆਂ ਨੂੰ ਤੇ ਸਿੱਖ ਜਗਤ ਨੂੰ ਬੇਨਤੀ ਕਰਦਾ ਕਿ ਆਓ, ਕੀ ਲੜਾਈ ਅੱਜ ਆਪਾਂ ਆਪਸ ਵਿੱਚ ਲੜਨੀ ਹੈ, ਇੱਕ ਦੂਜੇ ਨੂੰ ਗਾਲਾਂ ਕੱਢਣੀਆਂ ਨੇ, ਇੱਕ ਦੂਜੇ ਨੂੰ ਨਿੰਦਣਾ। ਯਾਦ ਕਰੋ ਸਿੱਖ ਇਤਿਹਾਸ ਨੂੰ, ਬਬਰ ਲੜਦੇ ਹੁੰਦੇ ਸੀ, ਅਕਾਲੀ ਦਲ ਲੜਦਾ ਹੁੰਦਾ ਸੀ। ਬਬਰ ਗਦਾਰਾਂ ਨੂੰ ਮਾਰਦੇ ਸੀ, ਅਕਾਲੀ ਦਲ ਅੱਗੇ ਹੋ ਕੇ ਲੜਦਾ ਸੀ। ਮਹਾਤਮਾ ਗਾਂਧੀ ਲੜਦਾ ਸੀ, ਭਗਤ ਸਿੰਘ ਨੇ ਕੁਰਬਾਨੀ ਦਿੱਤੀ, ਪਰ ਕਿਸੇ ਕਾਂਗਰਸੀ ਨੂੰ ਨਹੀਂ ਮਾਰਿਆ, ਅੰਗਰੇਜ਼ ਨਾਲ ਲੜਦਾ ਸੀ। ਅੱਜ ਲੜਾਈ ਤੁਹਾਡੀ ਕਿਹਦੇ ਨਾਲ ਹੈ? ਮੈਂ ਉਹ ਜਿਹੜੀਆਂ ਸ਼ਕਤੀਆਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਸਾਰੀਆਂ ਤੋਪਾਂ ਦੇ ਮੂੰਹ ਇੱਧਰ ਖੋਲੀ ਬੈਠੀਆਂ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ 'ਚ ਤਾਕਤ ਹੈ, ਲੜਾਈ ਦਿੱਲੀ ਨਾਲ ਲੜੋ, ਲੜਾਈ ਜੋ ਪੰਜਾਬ ਉਜਾੜਦਾ ਉਹਦੇ ਨਾਲ ਲੜੋ, ਲੜਾਈ ਉਹ ਕਾਂਗਰਸ ਜਿਹੜੀ ਝੂਠ ਮਾਰ ਕੇ ਇੱਥੇ ਸਹੁੰ ਖਾ ਕੇ ਅਮਰਿੰਦਰ ਸਿੰਘ ਨੇ ਸਾਰੇ ਝੂਠ ਬੋਲਿਆ, ਉਹਨਾਂ ਝੂਠਿਆਂ ਨਾਲ ਲੜੋ। ਲੜਾਈ ਆਪ ਵਾਲੇ ਬੇਈਮਾਨਾਂ ਨਾਲ ਲੜੋ ਜਿਨ੍ਹਾਂ ਨੇ ਗਰੰਟੀਆਂ ਦੇ ਕੇ ਸਾਰੇ ਝੂਠ ਬੋਲੇ, ਨਿਕਲਿਆ ਕੱਖ ਵੀ ਹੈ ਨਹੀਂ। ਲੜਾਈ ਉਹਨਾਂ ਨਾਲ ਲੜੋ ਜਿਨ੍ਹਾਂ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਗੁਰੂ ਨਾਨਕ ਦੇਵ ਜੀ ਦੇ ਦਿਹਾੜੇ ਤੇ ਜੋ ਗੁਰਪੁਰਬ ਮਨਾਉਂਦੇ ਆ, 1000 ਗੋਲੀ ਗੁਰੂ ਨਾਨਕ ਦੇਵ ਦੇ ਨਾਲ ਇੱਕ ਦੋ ਕਰਮਾਂ ਤੇ ਜਿਹੜਾ ਗੁਰਦੁਆਰਾ ਸੀ 2 ਫਰਲਾਂਗ ਤੇ, ਉੱਥੇ ਚਲਾਈਆਂ। ਅੱਜ ਸਾਰਾ ਪੰਜਾਬ ਸੁੱਤਾ ਪਿਆ। ਅੱਜ ਉਹ ਲੋਕ ਸੁੱਤੇ ਪਏ ਨੇ ਜਿਹੜੇ ਅਕਾਲੀ ਦਲ ਨੂੰ ਗਾਲਾਂ ਕੱਢਦੇ ਨੇ। ਅੱਜ ਉਹ ਲੋਕ ਕਿੱਥੇ ਨੇ, ਕਿੱਧਰ ਜਾ ਕੇ ਲੁੱਕ ਗਏ ਨੇ ਅੱਜ ਉਹ ਲੋਕ?
ਅੱਜ ਉਹ ਕਿੱਧਰ ਗਏ ਮਹਾਂਪੁਰਸ਼? ਜਦੋਂ ਅੰਮ੍ਰਿਤਸਰ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਤੇ ਹਮਲਾ ਕੀਤਾ, ਯਾਦ ਹੈ? ਉਹ ਬੰਦਾ ਜਦੋਂ ਮਾਰ ਦਿੱਤਾ, ਅਕਾਲੀ ਦਲ ਨੇ ਕਿਹਾ ਦੱਸੋ ਕੌਣ ਸੀ, ਪੜਤਾਲ ਕਰੋ। ਕਿਸੇ ਨੂੰ ਸੁਰਤ ਹੈ? ਬੋਲਦਾ ਕੋਈ? ਕਿੱਧਰ ਗਏ ਉਹ ਲੋਕ? ਕਿੱਧਰ ਗਿਆ? ਮੋਰਿੰਡੇ ਜਾ ਕੇ ਬੇਅਦਬੀਆਂ ਹੋਈਆਂ, ਅੱਜ ਤੱਕ ਹੋਈ ਜਾ ਰਹੀਆਂ ਨੇ, ਕੋਈ ਪੁੱਛਦਾ? ਆ ਕਾਂਗਰਸ ਵਾਲਿਆਂ ਦਾ MLA ਕੈਦ ਹੋ ਗਿਆ, ਜੋ ਮਲੇਰਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਸੀ, ਉਹਦੇ ਚ 80 ਲੱਖ ਰੁਪਈਆ ਦੇ ਕੇ ਉਹ ਬੰਦਾ ਭੇਜਿਆ, ਉਹ ਬੰਦਾ ਫੜਿਆ ਗਿਆ, ਉਹ ਮੰਨ ਗਿਆ ਕਿ ਮੈਨੂੰ 80 ਲੱਖ ਰੁਪਈਆ ਆਇਆ। ਕਿਹਨੇ ਭੇਜਿਆ? ਜਾਦਵ MLA ਨੇ ਭੇਜਿਆ ਤੇ 2.5 ਸਾਲ ਕੈਦ ਹੋ ਗਈ। ਕੋਈ ਪੁੱਛਦਾ ਕਿ ਆਪ ਵਾਲਿਆਂ ਨੇ ਕੀ ਕੀਤਾ? ਇਹ ਉਹ ਲੋਕ ਆ ਜਿਹੜੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਆ। ਪੰਜਾਬ ਦੀ ਤਰੱਕੀ, ਪੰਜਾਬ ਦੀ ਜੋ ਅਮਨ ਸ਼ਾਂਤੀ ਸੀ, ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜ਼ਿੰਦਗੀ ਲਾ ਕੇ ਇੱਥੇ ਕੀਤੀ ਸੀ, ਉਸ ਨੂੰ ਫੇਲ ਕਰਨ ਵਾਸਤੇ ਉਹਨਾਂ ਨੇ ਸਾਜ਼ਿਸ਼ਾਂ ਰਚੀਆਂ ਔਰ ਕਾਂਗਰਸ ਵਾਲੇ ਤੇ ਆਪ ਵਾਲੇ ਇਕੱਠੇ ਹੋ ਕੇ ਉਹਨਾਂ ਸਾਜ਼ਿਸ਼ਾਂ ਸ਼ਾਮਲ ਹੋਏ। ਦੋਨਾਂ ਦੀ ਬੋਲੀ ਇੱਕੋ ਹੈ। ਅੱਜ ਵੀ 8 ਸਾਲ ਗਿਆ ਨੂੰ ਹੋ ਗਿਆ ਅਕਾਲੀ ਪਾਰਟੀ ਨੂੰ, ਅੱਜ ਗਾਲਾਂ ਫੇਰ ਸਾਰਾ ਅਕਾਲੀ ਦਲ ਨੂੰ ਹੋ ਰਹੀਆਂ। ਅਸਾ ਪ੍ਰਕਾਸ਼ ਸਿੰਘ ਬਾਦਲ ਦੇ ਵਿਰੁੱਧ ਬੋਲਿਆ ਜਾ ਰਿਹਾ, ਉਹ ਤਾਂ ਪਰਮਾਤਮਾ ਕੋਲੇ ਚਲਿਆ ਗਿਆ। 18 ਸਾਲ ਆਜ਼ਾਦੀ ਤੋਂ ਬਾਅਦ ਜੇ ਕਿਸੇ ਲੀਡਰ ਦੀ ਜੇਲ੍ਹ ਹੈ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹੈ। ਕੀ ਹੋ ਗਿਆ ਜੇ 18 ਸਾਲ ਰਾਜ ਕਰ ਲਿਆ, ਪਰ ਤੇ 18 ਸਾਲ ਕੈਦ ਵੀ ਕੱਟੀ ਹੈ ਤੇ ਸਾਰਾ 55 ਤੋਂ ਲੈ ਕੇ ਜੇਲ੍ਹਾਂ ਕੱਟਣ ਲੱਗੇ ਸੀ, ਕਿਉਂਕਿ ਮੈਨੂੰ ਯਾਦ ਹੈ 71 ਦੀ ਤਾਂ ਪਹਿਲੀ ਜੇਲ੍ਹ ਦਿੱਲੀ ਮੈਂ ਕੱਟੀ ਹੈ, 71 ਤੋਂ ਤਾਂ ਮੈਂ ਲੱਗਿਆ ਜੇਲ੍ਹਾਂ ਕੱਟਣ। ਮੈਨੂੰ ਯਾਦ ਹੈ ਐਮਰਜੈਂਸੀ ਵੇਲੇ ਜਦੋਂ ਸਾਰੀ ਦੁਨੀਆ ਸੌਂ ਗਈ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਆ ਕੇ ਅੰਮ੍ਰਿਤਸਰ ਮੀਟਿੰਗ ਬੁਲਾਈ। ਟੌਹੜਾ ਸਾਹਿਬ ਤੇ ਬਾਦਲ ਸਾਹਿਬ ਨੂੰ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ। ਜੋ ਜੈ ਪ੍ਰਕਾਸ਼ ਨਾਰਾਇਣ ਦੀ ਮੀਟਿੰਗ ਸੀ, ਸਾਰੇ ਲੀਡਰ ਕੈਦ ਕਰ ਲਏ, ਜੈ ਪ੍ਰਕਾਸ਼ ਨਾਰਾਇਣ ਕੈਦ ਕਰ ਲਿਆ, ਲੇਕਿਨ ਸਾਹਿਬ ਪ੍ਰਕਾਸ਼ ਸਿੰਘ ਤੇ ਸਾਹਿਬ ਟੌਹੜਾ ਸਾਹਿਬ ਦੋਨੋਂ ਪੰਜਾਬ 'ਚ ਆ ਗਏ। ਬਾਦਲ ਸਾਹਿਬ ਨੇ ਅੰਮ੍ਰਿਤਸਰ ਮੀਟਿੰਗ ਸੱਦੀ, ਤੁੜ ਸਾਹਿਬ ਪ੍ਰਧਾਨ ਸੀ, ਮੈਂ ਉਸ ਵੇਲੇ ਪਹਿਲੀ ਵਾਰ MLA ਬਣਿਆ ਸੀ, ਮੈਨੂੰ ਵੀ ਮੌਕਾ ਅੰਦਰ ਉਸ ਮੀਟਿੰਗ 'ਚ ਬੈਠਣ ਦਾ ਮਿਲਿਆ। ਸਰਦਾਰ ਬਰਾੜ ਸਾਹਿਬ, ਆ ਬਰਾੜ ਜੀ ਦੇ ਪਿਤਾ ਜੀ ਜਸਵਿੰਦਰ ਸਿੰਘ ਬਰਾੜ, ਉਹ ਸਨ ਉੱਥੇ, ਤਲਵੰਡੀ ਸਾਹਿਬ ਸਨ ਉੱਥੇ, ਆਤਮਾ ਸਿੰਘ ਸੀ ਉੱਥੇ, ਉੱਥੇ ਬਰਨਾਲਾ ਸਾਹਿਬ ਸੀ ਤੇ ਤੁੜ ਸਾਹਿਬ ਪ੍ਰਧਾਨ ਸੀ। ਫੈਸਲਾ ਹੋਇਆ ਕਿ ਲੜਾਈ ਲੜੀ ਜਾਵੇ, ਸਾਰੇ ਇੱਕ ਪਾਸੇ, ਪ੍ਰਕਾਸ਼ ਸਿੰਘ ਬਾਦਲ ਇੱਕ ਪਾਸੇ। ਇਹ ਕਹੇ ਲੜਾਈ ਲੜਨੀ ਹੈ, ਦੂਜੇ ਕਹਿਣ ਦੇਸ਼ ਤੇ ਹਮਲਾ ਹੋਇਆ, ਦੇਸ਼ ਵਾਲੇ ਲੜਨ, ਆਪਾਂ ਮੱਲੋ ਮੱਲੀ ਜੇਲ੍ਹਾਂ ਜਾਣਾ। ਲੇਕਿਨ ਅਖੀਰ ਫੈਸਲਾ ਹੋਇਆ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਕਹਿਣ ਲੱਗੇ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਰਿਹਾ, ਮੈਨੂੰ ਵੱਡੀ ਸੇਵਾ ਮਿਲੀ ਹੈ, ਜੇ ਤੁਸੀਂ ਨਹੀਂ ਜੇਲ੍ਹਾਂ ਜਾਣਾ ਨਾ ਜਾਓ, ਲੇਕਿਨ ਐਮਰਜੈਂਸੀ ਦਾ ਵਿਰੋਧ ਕਰੋ, ਦੇਸ਼ ਦੀ ਗੁਲਾਮੀ ਹੈ ਦੂਜੀ ਵਾਰ, ਮੈਨੂੰ ਜਾਣ ਦੀ ਇਜਾਜ਼ਤ ਦੇ ਦਿਓ।
ਜਦੋਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਨੇ ਇਹ ਕਿਹਾ, ਫਿਰ ਕਿਸੇ ਕੋਲ ਕੋਈ ਜਵਾਬ ਨਹੀਂ ਸੀ। ਫਿਰ ਕਹਿੰਦੇ ਚੰਗਾ, ਪੰਜ ਪੰਜ ਦੇ ਜਥੇ ਭੇਜਣ ਲੱਗੋ। ਤੈਨੂੰ ਯਾਦ ਆ, ਪੰਜ ਪੰਜ ਦੇ ਜਥੇ ਗਏ, ਕਿੰਨਾ ਚਿਰ ਲੜਾਈ ਲੜੀ ਗਈ? ਮੈਨੂੰ ਯਾਦ ਹੈ, ਪਹਿਲਾਂ ਬਰਨਾਲਾ ਸਾਹਿਬ ਤੇ ਮੈਂ ਤੁੜ ਸਾਹਿਬ ਦੇ ਨਾਲ 6 ਮਹੀਨੇ ਉੱਥੇ ਰਹੇ ਕਿ ਮੋਰਚਾ ਨਾਲ ਚਲਾਉਣਾ ਹੈ। ਉਸ ਤੋਂ ਬਾਅਦ ਮੇਰੀ ਗ੍ਰਿਫਤਾਰੀ ਇੱਥੇ ਆ ਕੇ ਪਹਿਲੀ ਮੈਂ ਬਾਹਰੋਂ ਦਿੱਤੀ ਮਾਨਸਾ ਤੋਂ, 200 ਬੰਦੇ ਨਾਲ ਰੱਖੇ, ਮੇਰੇ ਨਾਲ ਵੀ ਪੰਜ। ਉਹਦੇ ਵਿੱਚ ਦੀ ਮੈਨੂੰ ਆਉਣਾ ਪੈ ਗਿਆ ਕਿਸੇ ਪ੍ਰੋਗਰਾਮ ਤੇ, ਮੈਂ ਬਰਨਾਲਾ ਸਾਹਿਬ ਨੂੰ ਦੱਸ ਕੇ ਆਇਆ, ਐਸ ਇਲਾਕੇ 'ਚ ਇੱਕ ਪਿੰਡ ਕੋਈ ਸ਼ਾਦੀ ਸੀ। ਪੁਰਾਣੇ ਬਜ਼ੁਰਗਾਂ ਦੇ ਮੈਂ ਨਾਂ ਨਹੀਂ ਲੈਂਦਾ, ਸ਼ਰੀਕਾਂ ਦੇ, ਜੋ ਬਾਦਲ ਸਾਹਿਬ ਦੇ ਸ਼ਰੀਕ।